ਸਤਿ ਸ਼੍ਰੀ ਅਕਾਲ, Kalyan TV Punjab ਵੇਖਦੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਦੇ ਮੁਲਾਜ਼ਮਾਂ ਦੇ ਵੱਲੋਂ ਸੰਘਰਸ਼ ਉਲੀਕ ਦਿੱਤਾ ਗਿਆ। ਦਰਅਸਲ ਇਹਨਾਂ ਦਾ ਕਹਿਣਾ ਹੈ ਕਿ ਜਿਹੜੀਆਂ ਕਈ ਮੰਗਾਂ ਨੇ, ਉਹਨਾਂ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾ ਰਿਹਾ, ਜਿਸ ਦੇ ਚੱਲਦੇ ਐਕਸੀਅਨ ਦਫ਼ਤਰ ਦੇ ਬਾਹਰ ਇਹਨਾਂ ਵੱਲੋਂ ਰੋਸ ਜ਼ਾਹਰ ਕੀਤਾ ਗਿਆ। ਤੇ ਇਹਨਾਂ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਹੱਕੀ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ, ਜਿਨ੍ਹਾਂ ਦੇ ਵਿੱਚ ਮ੍ਰਿਤਕ ਮੁਲਾਜ਼ਮਾਂ ਦੇ ਪਰਿਵਾਰਕ ਮੈਂਬਰਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਮੁਆਵਜ਼ਾ, ਆਰਥਿਕ ਮਦਦ ਉਹ ਹੈ, ਇਸ ਦੇ ਨਾਲ ਹੀ ਉਹਨਾਂ ਨੂੰ ਨੌਕਰੀ ਤੇ ਹੋਰ ਜਿਹੜੀਆਂ ਵਰਦੀਆਂ ਦਾ ਟੈਂਡਰ ਪਾਸ ਹੋ ਚੁੱਕਿਆ, ਵਰਦੀਆਂ ਨਹੀਂ ਦਿੱਤੀਆਂ ਜਾ ਰਹੀਆਂ, ਉਸ ਨੂੰ ਲੈ ਕੇ ਮੰਗ ਹੈ। ਹੋਰ ਕਈ ਤਮਾਮ ਮੰਗਾਂ ਨੇ, ਵਾਟਰ ਵਰਕਰਸ ਦੀ ਮੰਗ ਹੈ, ਇਸ ਦੇ ਨਾਲ ਜਿਹੜੇ ਸਮਾਨ ਉਹਨਾਂ ਨੂੰ ਮੁਹੱਈਆ ਨਹੀਂ ਕਰਵਾਇਆ ਜਾ ਰਿਹਾ, ਉਸ ਨੂੰ ਲੈ ਕੇ ਤਮਾਮ ਮੰਗਾਂ ਦੇ ਉੱਤੇ ਉਹਨਾਂ ਵੱਲੋਂ ਹੁਣ ਸੰਘਰਸ਼ ਦਾ ਐਲਾਨ ਕੀਤਾ ਗਿਆ। ਇਹਨਾਂ ਦਾ ਕਹਿਣਾ ਕਿ ਕਾਫੀ ਸਮੇਂ ਤੋਂ ਮੰਗਾਂ ਲਟਕਦੀਆਂ ਆ ਰਹੀਆਂ ਨੇ, ਜਿਨ੍ਹਾਂ ਮੰਗਾਂ ਤੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ, ਤੇ ਇਸੇ ਦੇ ਚੱਲਦਿਆਂ ਉਹਨਾਂ ਦੋ ਟੁੱਕ ਗੱਲ ਆਖ ਦਿੱਤੀ ਹੈ ਕਿ ਜੇਕਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਵੀ ਵਿੱਢਿਆ ਜਾਵੇਗਾ। ਇਸੇ ਦਰਮਿਆਨ ਮੁਲਾਜ਼ਮਾਂ ਦਾ ਹੋਰ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਰਾਜ ਮੌੜ ਜੀ, ਸੀਨੀਅਰ ਮੀਤ ਪ੍ਰਧਾਨ Punjab P W D field and workshop worker union Punjab. ਅੱਜ ਦਾ ਜੋ ਮਾਮਲਾ ਇੱਥੇ ਐਕਸ਼ਨ ਦਫ਼ਤਰ ਦੇ ਵਿੱਚ ਸਾਡੀਆਂ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗਾਂ ਸੀ, ਖਾਸ ਕਰਕੇ ਮ੍ਰਿਤਕ ਮੁਲਾਜ਼ਮਾਂ ਦੇ ਵਾਰਸਾਂ ਨੂੰ ਉਹਨਾਂ ਦੇ ਬਣਦੇ ਡਿਊ ਰੋਕਣ ਬਾਰੇ ਅਤੇ ਉਹਨਾਂ ਦੇ ਜਿਹੜੇ ਤਰਸ ਆਧਾਰ 'ਤੇ ਨੌਕਰੀ ਦੇ ਕੇਸ ਆ ਉਹ ਨਾ ਭੇਜਣ ਸੰਬੰਧੀ, ਵਰਦੀਆਂ ਦਾ ਮਸਲਾ, ਦੋ ਹਜ਼ਾਰ ਅਠਾਰਾਂ ਦੀਆਂ ਵਰਦੀਆਂ ਦਰਜਾ ਚਾਰ ਦੀਆਂ ਜੋ ਪ੍ਰਵਾਨ ਹੋ ਕੇ ਆ ਚੁੱਕੀਆਂ ਨੇ, ਇਹਨਾਂ ਵੱਲੋਂ ਦਫ਼ਤਰ ਵੱਲੋਂ ਬਿੱਲ ਨੇ ਜਿਹੜੇ ਉਹ ਖੁਰਦ-ਬੁਰਦ ਕਰ ਦਿੱਤੇ ਗਏ ਆ। ਉਹ ਬਿੱਲਾਂ ਦੇ ਬਾਬਤ ਵਰਦੀਆਂ ਜਿਹੜੀਆਂ ਰੁਕੀਆਂ ਵੀਆਂ ਨੇ ਦੋ ਹਜ਼ਾਰ ਅਠਾਰਾਂ ਤੋਂ। ਇਸ ਤੋਂ ਇਲਾਵਾ ਹੋਰ ਮਸਲੇ ਜਿਵੇਂ ਇਕਾਹਠ ਬਾਹਠ ਦੀ ਰਿਟ ਦਾ ਜਿਹੜਾ ਬਕਾਇਆ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਸਬ ਡਿਵੀਜ਼ਨਾਂ ਦੇ ਵਿੱਚ ਫਿਨਿਸ਼ ਹੋ ਚੁੱਕਾ, ਪਰ ਇੱਥੋਂ ਦੇ ਇਸ ਅਧਿਕਾਰੀਆਂ ਵੱਲੋਂ ਉਸ 'ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਵਾਟਰ ਬਾਕਸਾਂ 'ਤੇ ਲੋੜੀਂਦੇ ਸਮਾਨ ਦਾ ਮਸਲਾ, ਉੱਥੇ ਸਾਡੇ ਕੋਲ ਕਹੀ ਨਹੀਂ, ਕਿਸੇ ਕੋਲ ਕਿਸੇ ਕੋਲ ਬੱਠਲ ਨਹੀਂ, ਅਤੇ ਜਿਹੜੀ ਐਲ ਓ ਸੀ ਆ ਉਹ ਆਉਣੀ ਬੰਦ ਆ, ਅਤੇ ਜੋ ਵਾਟਰ ਚਾਰਜ ਆ ਉਹ ਸੈਂਟਰ ਪੱਧਰ 'ਤੇ ਸਰਕਾਰ ਦੇ ਖਾਤੇ ਜਾ ਰਿਹਾ ਔਰ ਵਾਟਰ ਬਾਕਸਾਂ ਦੇ ਉੱਤੇ ਲੋੜੀਂਦਾ ਸਮਾਨ ਆ ਉਹਦੀ ਬੜੀ ਵੱਡੀ ਦਿੱਕਤ ਆ ਰਹੀ ਆ। ਇਹਨਾਂ ਮੰਗਾਂ ਮਸਲਿਆਂ 'ਤੇ ਵੱਖ-ਵੱਖ ਡੈਪੂਟੇਸ਼ਨਾਂ ਰਾਹੀਂ ਅਸੀਂ ਉੱਚ ਅਧਿਕਾਰੀਆਂ ਨਾਲ ਉਹਨਾਂ ਨੂੰ ਮਿਲਦੇ ਰਹੇ ਹਾਂ, ਪਰ ਅੱਜ ਤੱਕ ਕੋਈ ਵੀ ਮਸਲਾ ਹੱਲ ਨਹੀਂ ਕੀਤਾ ਗਿਆ। ਮ੍ਰਿਤਕ ਵਾਰਸਾਂ ਦਾ ਜਿਹੜਾ ਵਿਸ਼ੇਸ਼ ਮਸਲਾ, ਇੱਕ ਤਾਂ ਵਿਅਕਤੀ ਦਾ ਪਰਿਵਾਰ ਆ ਦੇ ਵਿੱਚੋਂ ਕਮਾਊ ਆ ਜਿਹੜਾ ਬੰਦਾ ਉਹ ਚਲਾ ਜਾਂਦਾ, ਅਤੇ ਉਸ ਤੋਂ ਬਾਅਦ ਇਹਨਾਂ ਦੀ ਜੋ ਹਰਾਸਮੈਂਟ ਆ ਇੱਥੇ ਦਫ਼ਤਰ ਦੀ, ਇਨਕੁਆਰੀਆਂ ਦੇ ਬਹਾਨੇ ਦੇ ਥੱਲੇ ਸਰਵਿਸ ਰੂਲਾਂ ਦੇ ਮਤਲਬ ਵੈਲੂਆਂ ਦੇ ਡਰਾਵੇ ਦੇ ਕੇ ਅਸੀਂ ਇਹਦੀ ਇਨਕੁਆਰੀ ਹੋ ਰਹੀ ਹੈ, ਐਂ ਹੋ ਰਿਹਾ, ਇਸ ਕਰਕੇ ਉਹ ਜਿਹੜੇ ਡਿਊਜ਼ ਨੇ ਉਹ ਰੋਕੇ ਜਾ ਰਹੇ ਆ, ਉਹਨਾਂ ਨੂੰ ਤਰਸ ਦੇ ਆਧਾਰ 'ਤੇ ਨੌਕਰੀ ਦੇਣ ਦਾ ਮਾਮਲਾ। ਇਹ ਵਿਸ਼ੇਸ਼ ਮੰਗਾਂ ਦੇ ਉੱਤੇ ਅੱਜ ਦਾ ਜਿਹੜਾ ਇਹ ਰੋਸ ਪ੍ਰਦਰਸ਼ਨ ਅਸੀਂ ਇਸ ਦਫ਼ਤਰ ਦੇ ਵਿਰੁੱਧ ਕਰ ਰਹੇ ਹਾਂ। ਜੇਕਰ ਇਸ ਇਹਨਾਂ ਮੰਗਾਂ 'ਤੇ ਕੋਈ ਸਾਨੂੰ ਸਥਿਰ ਰੂਪ ਦੇ ਵਿੱਚ ਕੋਈ ਹੱਲ ਨਾ ਕੀਤਾ ਤਾਂ ਅਸੀਂ ਅਗਲੇ ਜਿਹੜੇ ਐਕਸ਼ਨ ਆ ਉਹ ਹੋਰ ਤੇਜ਼ ਕਰਕੇ ਇਸ ਦਫ਼ਤਰ ਦਾ ਚਾਹੇ ਸਾਨੂੰ ਘਿਰਾਓ ਕਰਨਾ ਪਵੇ ਉਹ ਵੀ ਕਰਾਂਗੇ। ਸੋ ਸਾਡਾ ਪੂਰੇ ਫੀਲਡ ਮੁਲਾਜ਼ਮਾਂ ਦਾ ਜਿਹੜਾ ਰੋਸ ਆ ਉਹ ਬਹੁਤ ਨੱਕੋ ਨੱਕ ਭਰ ਚੁੱਕਾ। ਅਸੀਂ ਅਖੀਰ ਦੇ ਵਿੱਚ ਆ ਕੇ ਇਹ ਫੈਸਲਾ ਲੈਣ ਲਈ ਮਜਬੂਰ ਹੋਏ ਹਾਂ ਕਿ ਇੱਥੇ ਧਰਨਾ ਦੇਣਾ ਪਿਆ। ਧਰਨਾ ਜੀ ਦੋ ਵਜੇ ਤੱਕ ਧਰਨਾ ਚੱਲੂਗਾ ਜੀ। ਅਸੀਂ ਸਾਢੇ ਕੁ ਗਿਆਰਾਂ ਕੁ ਵਜੇ ਤੋਂ ਇਹ ਧਰਨਾ ਜਿਹੜਾ ਸ਼ੁਰੂ ਕੀਤਾ।